ਆਜੋ ਵੀ ਸੱਜਣੋ, ਅੱਜ ਆਪਾਂ ਖੜੇ ਆ ਪਿੰਡ ਸਮਾਲਸਰ ਤੇ ਤੁਹਾਨੂੰ ਦਿਖਾਉਣੇ ਆ ਬਹੁਤ ਪੂਰਾ ਵਧੀਆ ਜਾਨਵਰ ਸ਼ਾਨਦਾਰ, ਤੇ ਆਓ ਆਪਾਂ ਮਿਲਦੇ ਆ।
ਹਾਂ ਵੀ ਦੋਸਤੋ, ਮੈਂ ਤੁਹਾਡਾ ਆਪਣਾ Dhillon Kotha guru. ਤੇ ਆਹ ਜਿਹੜੀ ਆਪਾਂ ਤੁਹਾਨੂੰ ਗਾਂ ਲੈ ਕੇ ਆਏ ਨਾ ਕਾਲੀ ਡੱਬੀ, ਤੇ ਜਮਾਂ ਸੋਹਣਾ ਗਾ, ਜਮਾਂ ਕੋਕਾ ਪੀਸ ਹੀ ਆ ਜਿਵੇਂ ਕਹਿੰਦੇ ਹੁੰਦੇ ਆ, ਤੇ ਬਹੁਤ ਵਧੀਆ ਨਵਾਂ ਹਾਣ। ਤੇ ਪਹਿਲੇ ਸੂਏ ਨੇ 26-27 ਲੀਟਰ ਦੁੱਧ ਕੱਢਿਆ ਗਾ, ਪੂਰੀ ਤਸੱਲੀ ਆ, ਫੁੱਲ ਆਪਣੀ ਗਰੰਟੀ ਆ। ਆਪਣੇ ਤਕਰੀਬਨ ਰਿਸ਼ਤੇਦਾਰੀ ਦੇ ਵਿੱਚ ਹੀ ਇਹ ਗਾਂ ਵਿਕਾਊ ਆ। ਜਿਹੜੇ ਕਿਸੇ ਸੱਜਣ ਨੇ ਲੈਣੀ ਆ, ਆਪਾਂ ਉੱਤੇ ਨੰਬਰ ਦੇਤਾ, ਫੋਨ ਲਾ ਕੇ ਰੇਟ ਦਾ ਕੰਟੈਕਟ ਕਰ ਲਿਓ। ਕਿਉਂ ਆਏ ਆ, ਇਹ ਗਾਂ ਫਾਰਮ ਦੇ ਵਿੱਚ ਆ, ਉਹਨਾਂ ਦਾ ਆਪਦਾ ਕਾਫੀ ਟਾਈਮ ਤੋਂ ਲੰਮੇ ਸਮੇਂ ਤੋਂ ਤਜਰਬਾ, ਘਰ ਦੀਆਂ ਵੱਛੀਆਂ ਪਾਲੀਆਂ ਹੋਈਆਂ ਤੇ ਬਹੁਤ ਵਧੀਆ ਟ੍ਰੀਟਮੈਂਟ ਨਾਲ ਬੱਚੇ ਪਲਦੇ ਆ ਤੇ ਚੰਗਾ ਤਜਰਬਾ ਰੱਖਣ ਵਾਲੇ ਬੰਦਿਆਂ ਕੋਲੇ ਆ ਇਹ। ਤੇ 26-27 ਲੀਟਰ ਪਹਿਲੇ ਸੂਏ ਜਿਹੜਾ ਦੁੱਧ ਕੱਢਣਾ, ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਤੇ ਦੋਸਤੋ ਚੰਗੀ ਬਰੀਡ ਹੀ ਇਹ, ਯਾਨੀ ਕਿ ਜਿਹੜੀ 26-27 ਲੀਟਰ ਆ ਉਹ ਪਹਿਲੇ ਸੂਏ ਕੱਢਦੀ ਆ। ਤੇ ਆਹ ਤੁਹਾਨੂੰ ਹੁਣ ਆਪਾਂ ਗਾਂ ਜਿਹੜੀ ਲੈ ਕੇ ਆਏ ਆ ਡੱਬੀ, ਇਹ ਵਿਕਾਊ ਆ। ਜੇ ਕਿਸੇ ਭਰਾ ਨੇ ਘਰੇ ਰੱਖਣ ਨੂੰ ਜਾਂ ਗਾਂ ਕੋਈ ਵਪਾਰੀ ਵੀਰ ਆ ਉਹਨੂੰ ਲੋੜ ਆ ਤੇ ਆ ਫੋਨ ਦੇ ਉੱਤੇ ਕੰਟੈਕਟ ਕਰ ਸਕਦਾ। ਤੇ ਵੈਸੇ ਨਵਾਂ ਹਾਣ ਆ ਗਾਂ, ਦੂਜੇ ਸੂਏ ਸੂਣਾ, 10-12 ਦਿਨ ਇਹਦੇ ਸੂਣ ਦੇ ਵਿੱਚ ਰਹਿੰਦੇ ਆ। ਤੇ ਆ ਤੁਸੀਂ ਵੇਖ ਹੀ ਰਹੇ ਹੋ ਆਵੇ ਖੁੱਲ੍ਹੀਆਂ, ਇਹ ਖੁੱਲ੍ਹੇ ਮਾਹੌਲ ਦੇ ਵਿੱਚ ਇਹ ਰਹਿ ਰਹੀਆਂ ਪੂਰੇ। ਤੇ ਆ ਤੁਹਾਨੂੰ ਬਾਕੀ ਉੱਥੇ ਜਾਏ ਤੋਂ ਪਤਾ ਲੱਗ ਜੂ, ਜਿਹੜਾ ਬੰਦਾ ਫੋਨ ਤੇ ਕੰਟੈਕਟ ਕਰ ਲਿਓ। ਬਾਈ ਭੋਲਾ ਸਮਾਲਸਰ, ਜ਼ਿਲ੍ਹਾ ਮੋਗਾ, ਉਹਦੇ ਨਾਲ ਕੰਟੈਕਟ ਕਰ ਲਿਓ, ਰੇਟ ਦੀ ਆਪਦੀ ਤਸੱਲੀ ਕਰ ਲਿਓ, ਮਾੜਾ ਮੋਟਾ ਮਾਨ ਤਾਨ ਤੁਹਾਡਾ ਜ਼ਰੂਰ ਹੋ ਜਾਊਗਾ। ਤੇ ਆ ਤੁਸੀਂ ਵੇਖ ਹੀ ਸਕਦੇ ਆ ਵੀ ਜਿਹੜਾ ਥਣ ਚੱਡੇ ਦੀ ਕਿੰਨੀ ਸਾਫ਼। ਤੇ ਦੋਸਤੋ ਗੱਲ ਇਹ ਹੈ ਵੀ ਇਹ ਸਾਫ਼ ਪਸ਼ੂ ਨਾ ਅੱਜ ਕੱਲ੍ਹ ਬਹੁਤ ਘੱਟ ਮਿਲਦੇ ਹੈਗੇ, ਤੇ ਕੋਈ ਇਹਦੇ 'ਚ ਝੂਠ ਤੂਫਾਨ ਵਾਲੀ ਗੱਲ ਨਹੀਂ, ਫੁੱਲ ਗਰੰਟੀ ਦੇ ਨਾਲ ਇਹ ਵੀਡੀਓ ਆਪਾਂ ਪਾਈ ਆ ਤੇ ਆਪਣੀ ਫੁੱਲ ਗਰੰਟੀ ਹੋਊਗੀ। ਕੋਈ ਵੀ ਸੱਜਣ ਮਿੱਤਰ ਘਰ ਵਾਸਤੇ ਲਿਆਉਂਦਾ ਤੇ ਗਰੰਟੀ ਸ਼ੁਦਾ ਜਾਨਵਰ ਆ ਤੇ ਆਪਦਾ ਲੈ ਸਕਦਾ। ਤੇ ਡੱਬੀ ਗਾਂ ਤੁਸੀਂ ਜਿਹੜੀ ਵੇਖ ਰਹੇ ਆ, ਤੇ 10-12 ਦਿਨ ਇਹਦੇ ਸੂਣ 'ਚ ਰਹਿੰਦੇ ਆ। ਤੇ ਜੇ ਕਿਸੇ ਭਰਾ ਨੂੰ ਚਾਹੀਦੀ ਆ ਤਾਂ ਅੱਜ ਹੀ ਫੋਨ ਤੇ ਕੰਟੈਕਟ ਕਰ ਲਿਓ, ਨਹੀਂ ਕਈ ਵਾਰੀ ਪਸ਼ੂ ਵਿਕ ਜਾਂਦਾ ਚੰਗਾ ਤੇ ਫਿਰ ਬਾਅਦ ਦੇ ਵਿੱਚ ਆਪਾਂ ਫੋਨ ਫਾਨ ਕਰੀ ਜਾਂਦੇ ਰਹਿੰਦੇ ਵੀ ਯਾਰ ਕੋਈ ਚੰਗਾ ਪਸ਼ੂ ਹੋਇਆ ਨਿਗਾਹ 'ਚ ਤਾਂ ਦੱਸੀ। ਤੇ ਜੇ ਕੋਈ ਗਾਂ ਲੈਣ ਦਾ ਚਾਹਵਾਨ ਆ ਤੇ ਇਸ ਨੰਬਰ ਤੇ 94655 76926 ਇਹ ਸੰਪਰਕ ਨੰਬਰ ਆ। ਤੇ ਪਹਿਲੇ ਸੂਏ 26 ਲੀਟਰ 27 ਦਿੱਤਾ ਇਹਨੇ। ਤੇ ਭੋਲਾ ਸਮਾਲਸਰ, ਸੇਖੇ ਵਾਲੀ ਜਿਹੜੀ ਸੜਕ ਆ, ਉੱਥੋਂ ਗੁਰਦੁਆਰਾ ਸਾਹਿਬ ਕੋਲੋਂ ਪਹੀ ਜਾਂਦੀ ਆ ਗਾਂ, ਉੱਥੇ ਜਦੋਂ ਮਰਜ਼ੀ ਜਾ ਕੇ ਪੁੱਛ ਸਕਦੇ ਹੋ। ਉੱਥੇ ਗੁਰਦੁਆਰਾ ਸਾਹਿਬ ਕੋਲੋਂ ਵੀ ਪੁੱਛ ਸਕਦੇ ਹੋ ਵੀ ਭੋਲਾ ਸਮਾਲਸਰ, ਤੇ ਉਹ ਭੋਲੇ ਦੇ ਨਾਂ ਤੇ ਬਾਈ ਨੂੰ ਜਾਣਦੇ ਆ। ਤੇ ਆਪਦਾ ਕੰਟੈਕਟ ਕਰ ਲਿਓ ਤੇ ਰੇਟ ਦਾ ਉਹਦੇ ਨਾਲ ਫਾਈਨਲ ਕਰ ਲਿਓ। ਤੇ ਧੰਨਵਾਦ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਤੇ ਆਹ ਤੁਹਾਨੂੰ ਸਾਰਾ ਜਿਹੜਾ ਗਾਂ ਦਾ ਥਣ ਚੱਡਾ ਚਾਰ ਚੁਫੇਰਿਓਂ ਕੈਮਰਾ ਘੁਮਾਤਾ ਤੇ ਬਹੁਤ ਵਧੀਆ ਯਾਨੀ ਕਿ ਮੌਕੇ ਦਾ ਸੌਦਾ ਇਹ। ਤੇ ਜੇ ਕਿਸੇ ਭਰਾ ਨੇ ਲੈਣੀ ਆ ਤਾਂ ਲੈ ਸਕਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂ ਆਏ ਆ ਕਈ ਵਾਰੀ ਕਿਸੇ ਨੇ ਲੈਣੀ ਹੁੰਦੀ ਆ ਤੇ ਬੰਦਾ ਮੰਡੀਆਂ ਤੇ ਤੁਰਿਆ ਫਿਰਦਾ, ਤੇ ਮੰਡੀਆਂ ਦੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ, ਤੇ ਘਰੋਂ ਜਿਹੜੀ ਚੀਜ਼ ਮਿਲ ਜਾਣੀ ਉਹਦੀ ਤਸੱਲੀ ਹੁੰਦੀ ਆ। ਤੇ ਆਪਣੇ ਕੰਨੋਂ ਵੀ ਤੁਹਾਨੂੰ ਫੇਰ ਆਪਾਂ ਦੁਬਾਰੇ ਦੱਸ ਦਿੰਦੇ ਆ ਵੀ ਫੁੱਲ ਗਰੰਟੀ ਸ਼ੁਦਾ ਪਸ਼ੂ ਆ ਇਹ। ਤੇ ਬਾਕੀ ਤੁਹਾਨੂੰ ਜਾਏ ਤੋਂ ਆਪ ਪਤਾ ਲੱਗ ਹੀ ਜਾਣਾ। ਧੰਨਵਾਦ ਜੀ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ ਤੇ ਲੈ ਕੇ ਆਉਂਦੇ ਰਹਾਂਗੇ ਤੁਹਾਡੇ ਵਾਸਤੇ ਵਧੀਆ ਵਧੀਆ ਚੰਗੇ ਚੰਗੇ ਜਾਨਵਰ। ਤੇ ਵੀਡੀਓ ਨੂੰ ਸ਼ੇਅਰ, ਲਾਈਕ ਤੇ ਗਾਹਾਂ ਕਮੈਂਟ ਕਰ ਦਿਆ ਕਰੋ। ਜਿਹੇ ਜਿਹਾ ਤੁਹਾਨੂੰ ਆਪਦਾ ਲੱਗਦਾ ਕਮੈਂਟ ਉਹੋ ਜਿਹਾ ਕਰੋ ਤੇ ਸ਼ੇਅਰ ਲਾਜ਼ਮੀ ਹੈ, ਸ਼ੇਅਰ ਵਾਲਾ ਬਟਨ ਜਿਹੜਾ ਉਹ ਲਾਜ਼ਮੀ ਨੱਪ ਦਿਆ ਕਰੋ ਤੇ ਅੰਗੂਠੇ ਵਾਲਾ ਨੱਪ ਦਿਆ ਕਰੋ। ਤੇ ਧੰਨਵਾਦ ਜੀ।